ਤੇ ਅਸੀਂ ਇਮੀਡੀਏਟਲੀ ਘਰੋਂ ਆ ਗਏ। ਹਾਲੇ ਤੱਕ ਸਾਨੂੰ ਕੁਝ ਵੀ ਆਪਣੇ ਆਪ 'ਚ ਇਹ ਪਤਾ ਨਹੀਂ ਲੱਗਿਆ ਕਿ ਹੋਇਆ ਕਿੱਦਾਂ ਹੋਇਆ, ਕੀ ਹੋਇਆ। ਹੁਣ ਉਸ ਤੋਂ ਬਾਅਦ ਹੀ ਜਦੋਂ ਹੋਏਗਾ, ਫਿਰ ਦੱਸ ਦੱਸ ਪਾਵਾਂਗੇ ਕੁਝ ਕੀ ਕਾਰਨ ਹੈ। ਇੱਥੇ ਅਸੀਂ ਅਕਰੈਲਿਕ ਦਾ, ਕੱਪੜੇ ਦਾ ਤੇ ਧਾਗੇ ਦਾ ਕੰਮ ਕਰਦੇ ਹਾਂ।
ਅੱਛਾ, ਕਿਹੜਾ ਤੁਹਾਨੂੰ ਪਤਾ ਲੱਗਿਆ ਵੀ ਇਹ ਅੱਗ ਲੱਗੀ ਹੈ?
ਸਵੇਰੇ ਮਾਰਨਿੰਗ ਘਰ ਸੀਗੇ ਦਸ ਦਸ ਕੁ ਸਾਢੇ ਨੌ, ਪੌਣੇ ਦਸ ਆਸਪਾਸ।
ਧਾਗੇ ਦਾ ਕੰਮ ਹੈ ਜੀ?
ਧਾਗੇ ਦਾ ਕੰਮ ਹੈ।
ਅੱਛਾ, ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਜੀ ਇਸ ਟਾਈਮ?
ਦੇਖੋ, ਹਾਲੇ ਕੁਝ ਨਹੀਂ ਪਤਾ, ਉਹ ਆਪਣਾ ਕੰਮ ਕਰ ਰਿਹਾ ਜੀ।
ਅੱਛਾ, ਨੁਕਸਾਨ ਨੁਕਸਾਨ ਕਿੰਨਾ?
ਸਾਨੂੰ ਕੁਝ ਨਹੀਂ ਕਹਿ ਸਕਦੇ ਜੀ, ਹਾਲੇ ਤਾਂ ਉਸ ਤੋਂ ਬਾਅਦ ਪਤਾ ਲੱਗ ਪਾਏਗਾ।
ਕਿਹੜਾ ਏਰੀਆ ਜੀ ਇਹ?
ਹਾਂਜੀ?
ਕਿਹੜਾ ਏਰੀਆ ਜੀ?
ਇਹ ਅ, ਸਮਰਾਲਾ ਚੌਂਕ ਦੇ ਨਾਲ ਲਿੰਕ ਰੋਡ, ਲਿੰਕ ਰੋਡ ਦੇ ਆ।
ਆਮ ਚ ਅੱਗ ਲੱਗੀ ਆ। ਅਸੀਂ ਤੁਰੰਤ ਸਾਰੇ ਸਟੇਸ਼ਨਾਂ ਦੀ, ਲੁਧਿਆਣੇ ਦੇ ਸਾਰੇ ਸਟੇਸ਼ਨਾਂ ਦੀ ਫਾਇਰ ਟੈਂਡਰ ਕਢਵਾਏ ਨੇ ਤੇ ਮੌਕੇ ਤੇ ਜਾ ਕੇ ਪਹੁੰਚਿਆ ਤੇ ਮਤਲਬ ਕਿ ਗੋਦਾਮ ਨੂੰ ਅੱਗ ਸੀ, ਜਿਸ ਵਿੱਚ ਮਤਲਬ ਕਿ ਧਾਗਾ ਤੇ ਹੋਰ ਕੱਪੜਾ ਵਗੈਰਾ ਪਿਆ ਹੋਇਆ ਸੀ, ਉਹ ਅੱਗ ਲੱਗੀ।
ਲੱਗੀ ਕਿੱਦਾਂ, ਪਤਾ ਕੁਛ?
ਇਹ ਕਾਰਨ ਨਹੀਂ ਪਤਾ ਲੱਗਿਆ ਜੀ।
ਕਿੰਨੀਆਂ ਗੱਡੀਆਂ ਆ ਗਈਆਂ ਹੁਣ ਤੱਕ?
ਗੱਡੀਆਂ ਦੇ ਤਕਰੀਬਨ ਸਾਰੇ ਮੁਲਕ ਲੁਧਿਆਣੇ ਸਾਰੇ ਛੇ ਦੇ ਛੇ ਸਟੇਸ਼ਨਾਂ ਦੀ ਗੱਡੀਆਂ ਕਢਾਉਣੀਆਂ। ਹਾਂਜੀ ਹਾਂਜੀ, ਦਸ ਕੁ ਗੱਡੀਆਂ ਆ ਗਈਆਂ ਹੋਣੀਆਂ। ਹਾਂਜੀ ਹਾਂਜੀ ਹਾਂਜੀ, ਗੱਡੀਆਂ ਆ ਗਈਆਂ ਜੀ।
ਜਿਹੜੇ ਕਰਮਚਾਰੀ ਵੀ ਜਿਹੜਾ ਬੇਹੋਸ਼ ਹੋਇਆ ਕੀ?
ਉਹ ਮੁੜ ਕੇ ਅਸੀਂ ਸਾਰੇ ਮੁੜ ਕੇ ਅੱਗ ਬੁਝਾ ਰਹੇ ਸੀ, ਮੁੜ ਕੇ ਅੰਦਰੋਂ ਨਾ ਮੁੜ ਕੇ ਧੂਏ ਦਾ ਗੋਲਾ ਜਿਹਾ ਆਇਆ, ਜਿਹਦੇ ਕਰਕੇ ਮੁੜ ਕੇ ਉਹ ਬਲਾਸਟ ਹੋਇਆ।
ਬੇਹੋਸ਼ ਹੋਏ ਬੰਦੇ?
ਨਹੀਂ, ਤਕਰੀਬਨ ਆਏ ਨੇ, ਬਾਕੀ ਸਾਰੇ ਸੇਫ ਨੇ।
ਇੱਕ ਨਾਲ ਪੈਟਰੋਲ ਪੰਪ ਵੀ ਪੈਂਦਾ, ਕਿਤੇ ਨਾ ਕਿਤੇ ਲੱਗਦਾ ਵੱਡਾ ਹਾਦਸਾ ਹੋ ਸਕਦਾ, ਜਿਵੇਂ ਅੱਗ ਹਜੇ ਵੀ।
ਨਹੀਂ, ਪੈਟਰੋਲ ਪੰਪ ਦਾ ਤਾਂ ਗੈਪ ਹੈ ਵੈਸੇ, ਉਹਦਾ ਕੋਈ ਲਿੰਕ ਨਹੀਂ ਇਹਦੇ ਨਾਲ ਹੈਗਾ। ਜਿਹੜਾ ਮੁੜ ਕੇ ਅੱਗ ਲੱਗੀ, ਉਹ ਨਾਲ ਗਲੀ 'ਚ ਲੱਗੀ ਹੋਈ ਹੈ ਜੀ।
ਕਿਹੜੀ ਫੈਕਟਰੀ? ਧਾਗਾ dhaga factory?
ਹਾਂਜੀ ਹਾਂਜੀ, dhaga factory ਹੈ।
dhaga factory ਸਿਲੰਡਰ ਵਗੈਰਾ ਹੈਗੇ ਸੀ ਇਹਨਾਂ ਕੋਲ?
ਸਿਲੰਡਰ ਦਾ ਤੇ ਅਜੇ ਪਤਾ ਨਹੀਂ ਜੀ ਸਾਨੂੰ, ਉਹ ਪਤਾ ਨਹੀਂ ਅਜੇ, ਅਸੀਂ ਧੂਏ 'ਚ ਹੀ ਖੜੇ ਆ ਜੀ, ਧੂਏ 'ਚ।
ਬੰਦੇ ਅੰਦਰ ਤਾਂ ਨਹੀਂ ਫਸੇ ਹੋਏ?
ਨਹੀਂ, ਫਿਲਹਾਲ ਅਜੇ ਤੇ ਮਾਲਕ ਕਹਿੰਦਾ ਕੋਈ ਸਾਡਾ ਬੰਦਾ ਨਹੀਂ ਹੈਗਾ, ਬਾਕੀ ਸਾਡੇ ਬੰਦੇ ਅੱਗ ਬੁਝਾਉਣ ਤੇ ਲੱਗੇ ਹੋਏ ਆ ਜੀ।
ਅੱਗ ਬੁਝਾਉਣ ਦੇ ਯਤਨ ਜਾਰੀ ਨੇ?
ਹਾਂਜੀ ਹਾਂਜੀ, ਅੱਗ ਬੁਝਾਉਣ ਦੇ ਯਤਨ ਚ।
ਹੁਣ ਅੱਗ ਤੇ ਜਿਹੜਾ ਕਾਬੂ ਪਾ ਲਿੱਤਾ ਗਿਆ?
ਪਹਿਲੇ ਫਿਲਹਾਲ ਸਟਾਰਟ ਹੋਏ ਆ ਜੀ, ਅੱਗ ਦੇ ਚਾਲੂ ਚਾਲੂ ਕਰੀ।
ਕਿੰਨੀਆਂ ਗੱਡੀਆਂ ਟੋਟਲ ਲੱਗ ਗਈਆਂ?
ਮੁੜ ਕੇ ਗੱਡੀ ਆਈ ਆ ਜੇ, ਕਾਊਂਟਿੰਗ ਨਹੀਂ ਕੀਤੀ ਜੇ ਕੋਈ ਅਜੇ ਕੰਮ।
ਕਿੰਨੀਆਂ ਕੁ ਮੋਟਾ ਮੋਟਾ?
ਮੁੜ ਕੇ ਦਸ ਬਾਰਾਂ ਗੱਡੀਆਂ ਚੱਲ ਰਹੀਆਂ ਪਾਣੀ ਦੀ, ਮੁੜ ਕੇ ਰਿਫਲ ਹੋ ਕੇ ਆ ਰਹੀ ਹੈ ਬਾਰ-ਬਾਰ ਪਾਣੀ। ਹਾਂਜੀ ਹਾਂਜੀ, ਠੀਕ ਆ ਜੀ।
ਕਿੰਨੀ ਤੱਕ ਅੱਗ ਬੁਝ ਸਕਦੀ ਹੈ?
ਅਜੇ ਤੇ ਬੁਝਾ ਰਹੇ ਆ ਜੀ ਅਜੇ ਤੇ, ਹਾਂਜੀ।